Sarwan Singh Pandher ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ ਪੰਧੇਰ ਸਰ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿਸਾਨਾਂ ਦੇ ਸਿਰ ਰਿਕਾਰਡ ਤੋੜ ਕਰਜ਼ਾ ਹੈ। ਪੰਜਾਬ ਦੇ ਕਿਸਾਨਾਂ ਦੇ ਸਿਰ ਕਰਜ਼ੇ ਦਾ ਅੰਕੜਾ 1 ਲੱਖ ਕਰੋੜ ਤੋਂ ਪਾਰ ਪਹੁੰਚਿਆ ਹੈ।
ਹਾਂਜੀ, ਅਸੀਂ ਇਹੀ ਗੱਲ ਸਰਕਾਰਾਂ ਨੂੰ ਦੱਸ ਰਹੇ ਹਾਂ, ਦੇਸ਼ ਭਰ ਦਾ ਜਿੰਨੇ ਵੀ ਕਿਸਾਨ ਨੇ ਉਹਨਾਂ ਦੇ ਸਿਰ ਬਹੁਤ ਵੱਡਾ ਕਰਜ਼ਾ, ਪੰਜਾਬ ਦੇ ਕਿਸਾਨਾਂ ਸਿਰ ਵੀ ਕਰਜ਼ਾ ਹੈਗਾ। ਬਸ ਇਹਦੇ ਅੰਕੜੇ ਤੇ ਥੋੜਾ ਲੱਗਦਾ ਕਿ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ, ਜਿਹੜੀ ਹੁਣ ਵੀ ਹੈਗੀ ਆ, ਉਹ ਵੀ ਉਹਨਾਂ ਦੀ ਆ।
ਜੀ,
ਉਹਨਾਂ ਨੇ ਕਿਹਾ ਸੀ 73,000 ਕਰੋੜ ਰੁਪਏ ਦਾ ਕਰਜ਼ਾ ਵਾ।
ਜੀ,
ਇਹ ਤੁਹਾਡੇ ਫਿਗਰ ਆ ਰਹੀ 1 ਲੱਖ ਕਰੋੜ ਰੁਪਏ, ਜਾਂ ਤਾਂ ਆੜ੍ਹਤੀਆਂ ਦਾ ਵਿੱਚ ਪਾਇਆ ਹੋਊਗਾ। ਇਹ 'ਚ ਕੋਈ ਰੌਲਾ ਨਹੀਂ ਕੁੱਲ ਮਿਲਾ ਕੇ, ਕਿਉਂਕਿ ਕਿਸਾਨਾਂ ਨੂੰ ਲਾਹੇਵੰਦ ਫਸਲਾਂ ਦੇ ਰੇਟ ਨਾ ਮਿਲਣ ਕਰਕੇ ਜਾਂ ਘੱਟੋ ਘੱਟ ਮਿਨੀਮਮ ਸਪੋਰਟ ਪ੍ਰਾਈਜ਼ ਵੀ ਨਾ ਮਿਲਣ ਕਰਕੇ ਕਿਸਾਨਾਂ ਦੀ ਹਾਲਤ ਬਹੁਤ ਗੰਭੀਰ ਆ ਔਰ ਕਰਜ਼ਾ ਵਾ ਕਿਸਾਨਾਂ ਸਿਰ।
ਜੀ ਜੀ। ਤੇ ਕੇਂਦਰ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ? ਕੇਂਦਰ ਸਰਕਾਰ ਨੇ ਵੀ ਸਥਿਤੀ ਸਪਸ਼ਟ ਕਰ ਦਿੱਤੀ ਲੋਕ ਸਭਾ 'ਚ।
ਹਾਂ ਦੇਖੋ, ਬੇਸ਼ੱਕ ਕੇਂਦਰ ਕੋਲੇ ਵੱਡਾ ਖਜ਼ਾਨਾ ਵਾ, ਉਹਨਾਂ ਕੋਲੇ ਸਾਰੇ ਟੈਕਸ ਜਾਂਦੇ ਹੈਗੇ ਆ। ਸਾਡਾ ਤਾਂ ਵੀ ਜਿਵੇਂ ਕਾਰਪੋਰੇਟ ਦਾ ਇਹ ਵੱਟੇ ਖਾਤੇ ਪਾ ਕੇ ਕਰਜ਼ਾ NPA ਕਰਕੇ ਮਾਫ ਕੀਤਾ ਜਾਂਦਾ ਵਾ। ਅਸੀਂ ਤਾਂ ਇਸ ਕਰਕੇ ਕਹਿ ਰਹੇ ਹਾਂ ਵੀ ਕਰਜ਼ਾ ਚੜ ਗਿਆ ਹੈ, ਵਾਪਸੀ ਬਹੁਤ ਔਖੀ ਹੈ ਜੀ, ਕਿਉਂਕਿ ਫਸਲ ਦੇ ਸਾਨੂੰ ਰੇਟ ਸਹੀ ਨਹੀਂ ਮਿਲਿਆ ਔਰ ਜਿਹੜੀਆਂ ਲਾਗਤਾਂ ਨੇ ਸਾਡੀਆਂ, ਚਾਹੇ ਉਹ ਡੀਜ਼ਲ ਆ ਔਰ ਚਾਹੇ ਖਾਦ ਆ, ਚਾਹੇ ਦਵਾਈਆਂ ਵਾ, ਚਾਹੇ ਖੇਤੀ ਮਸ਼ੀਨਰੀ ਆ, ਚਾਹੇ ਬੀਜ ਆ, ਤੁਸੀਂ ਉਹਨਾਂ ਦੇ ਰੇਟ ਦੇਖ ਲਓ, ਉਹ ਬਹੁਤ ਜ਼ਿਆਦਾ 200-200 ਗੁਣਾ ਵੱਧ ਗਏ ਨੇ।
ਜੀ, ਜੀ, ਹੂੰ ਹੂੰ
ਇਸ ਕਰਕੇ ਕਰਜ਼ਾ ਚੜਿਆ ਤੇ ਅਸੀਂ ਚਾਹੁੰਦੇ ਹਾਂ ਵੀ ਕਰਜ਼ਾ ਮਾਫੀ ਸਾਨੂੰ ਕੀਤੀ ਜਾਵੇ ਔਰ ਗਾਹਾਂ ਰੇਟ ਦਾ ਚੰਗਾ, ਫਸਲ ਦਾ ਚੰਗਾ ਰੇਟ ਦਿੱਤਾ ਜਾਵੇ, ਜਾਂ ਕਰਜ਼ਾ ਚੜੇ ਨਾ ਕਿਸਾਨਾਂ ਸਿਰ।
ਹੂੰ ਹੂੰ। ਕਰਜ਼ੇ ਦੀ ਜਿਹੜੀ ਪੰਡ ਹੈ ਹੈਰਾਨੀਜਨਕ ਹੈ, ਔਰ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ ਵੀ ਕੋਈ ਪਾਲਿਸੀ ਤਿਆਰ ਕਰਨੀ ਚਾਹੀਦੀ ਹੈ? ਖੇਤੀਬਾੜੀ ਪਾਲਿਸੀ ਕੋਈ ਹੋਣੀ ਚਾਹੀਦੀ ਹੈ ਕਰਜ਼ੇ ਤੋਂ ਬਾਹਰ ਕੱਢਣ ਦੇ ਲਈ?
ਹਾਂ ਦੇਖੋ, ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈ, ਕਿਉਂਕਿ ਉਹ ਵੀ ਕਹਿ ਕੇ ਆਏ ਸੀ ਕਰਜ਼ਾ ਮਾਫੀ ਬਾਰੇ ਤੇ ਆਪ ਬੋਲਦੇ ਸੀਗੇ।
ਹੂੰ ਜੀ
ਦੂਜਾ ਹੈਗਾ ਵੀ ਜਿੱਥੋਂ ਤੱਕ ਖੇਤੀ ਨੀਤੀ ਦਾ ਸਵਾਲ ਆ, ਇਹ ਸਾਨੂੰ ਲੱਗਦਾ ਨਹੀਂ ਹੈ ਇਹ ਚੋਂ ਕੁਝ ਨਿਕਲ ਪੈਣ ਵਾਲਾ ਹੈ।
ਜੀ।
ਸਵਾਲ ਹੈ ਵੀ ਤੁਸੀਂ ਕੋਈ ਪਾਲਿਸੀ ਵੀ ਚੰਗੀ ਬਣਾ ਲਓ, ਬਣਨੀ ਚਾਹੀਦੀ ਆ, ਉਹਨੂੰ ਜੇ ਇੰਪਲੀਮੈਂਟੇਸ਼ਨ ਨਹੀਂ ਕਰਦੇ ਉਹ ਵੀ ਕੋਈ ਫਾਇਦਾ ਨਹੀਂ ਹੈਗਾ। ਪਰ ਜਿਹੜੀ ਖੇਤੀ ਨੀਤੀ ਦਾ ਪੰਜਾਬ ਸਰਕਾਰ ਗੱਲ ਕਰ ਰਹੀ ਹੈ, ਅਜੇ ਤੱਕ ਉਹਨਾਂ ਦਾ ਪਤਾ ਹੀ ਨਹੀਂ ਹੈਗਾ ਕਦੋਂ ਆਉਣੀ, ਕੀ ਗੱਲ ਹੋਣੀ ਆ।
ਹੂੰ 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 ਅੱਛਾ, ਕੇਂਦਰ ਸਰਕਾਰ ਨੇ ਤਾਂ ਕਿਸਾਨੀ ਸਿਰ ਚੜਿਆ ਕਰਜ਼ਾ ਮਾਫ ਕਰਨ ਤੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ।
ਹਾਂ, ਇਹ 'ਚ ਕੋਈ ਰੌਲਾ ਨਹੀਂ, ਉਹਨਾਂ ਨੂੰ ਚਲੋ ਇਕੱਲਾ ਪੰਜਾਬ ਦਾ ਨਹੀਂ, ਕਿਸੇ ਵੀ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਕਰ ਦੋ, ਉਹਨਾਂ ਦੀਆਂ ਬਾਹਾਂ ਖੜੀਆਂ ਨੇ।
ਜੀ
ਹਾਂ, ਇਹ ਸਵਾਲ ਆ ਵੀ ਇਕੱਲਾ ਇਹ ਨਹੀਂ ਹੈਗਾ, ਬੜੇ ਲੰਮੇ ਸਮੇਂ ਤੋਂ ਉਹਨਾਂ ਨੇ ਇੱਕ ਲਾਈਨ ਲਈ ਹੋਈ ਹੈਗੀ ਆ, ਔਰ ਜੋ ਸਾਨੂੰ ਲੱਗਦਾ ਵੀ ਇਕੱਲਾ ਮਾਫੀ ਕਰਕੇ ਸ਼ਾਇਦ ਫੇਰ ਚੜ ਜਾਵੇ।
ਜੀ।
ਦੋ ਗੱਲਾਂ ਕੇਂਦਰ ਨੂੰ ਕਰਨੀਆਂ ਪੈਣਗੀਆਂ, ਇੱਕ ਤਾਂ ਅੱਗੇ ਕਰਜ਼ਾ ਨਾ ਚੜੇ ਫਸਲਾਂ ਦੇ ਭਾਅ ਤੇ ਕਰਜ਼ਾ ਮਾਫੀ। ਹਾਂ ਠੀਕ ਹੈ, ਕੇਂਦਰ ਆਪਣੇ ਤੌਰ ਤੇ ਕੀ ਬੋਲ ਰਿਹਾ ਕੀ ਨਹੀਂ ਬੋਲ ਰਿਹਾ, ਇਹਨਾਂ ਦਾ ਹੱਕ ਹੈਗਾ ਵਾ, ਠੀਕ ਆ।
ਹੂੰ ਹੂੰ
ਸਾਡਾ ਅੰਦੋਲਨ ਹੈਗਾ, ਲਗਾਤਾਰ ਅਸੀਂ ਆਪਦੀ ਮੰਗ ਤੇ ਕਾਇਮ ਆ ਔਰ ਉਹਦੇ ਤੇ ਜਮਹੂਰੀ ਢੰਗ ਨਾਲ ਆਪਦੀ ਗੱਲ ਕਰਦੇ ਰਹਾਂਗੇ।
ਜੀ ਜੀ। ਇਹ ਮਾਰਚ 2025 ਤੱਕ ਦਾ ਕਰਜ਼ਾ ਹੋਰ ਜ਼ਿਆਦਾ ਵਧਣ ਦਾ ਅਨੁਮਾਨ ਵੀ ਲਗਾਇਆ ਜਾ ਰਿਹਾ ਹੈ। ਜੇ ਇਹੀ ਸਥਿਤੀ ਰਹੀ, ਕੀ ਲੱਗਦਾ ਹੈ ਕਿ ਖੇਤੀਬਾੜੀ ਸੈਕਟਰ ਨੂੰ ਬਹੁਤ ਵੱਡਾ ਘਾਟਾ ਹੈ?
ਇਹ 'ਚ ਤਾਂ ਕੋਈ ਰੌਲਾ ਨਹੀਂ। ਦੇਖੋ, ਇਹੀ ਤਾਂ ਗੱਲ ਤੇ ਸਵਾਲ ਚੁੱਕੇ ਵੀ ਐਤਕੀ ਬਜਟ ਦੇ ਵਿੱਚ ਕਹਿ ਦਿੱਤਾ ਸੀ ਵੀ 3 ਤੋਂ 5 ਲੱਖ ਰੁਪਈਆ ਲੈ ਲਓ, ਇਹੀ ਸੀ।
ਜੀ
ਇਸ ਕਰਕੇ ਉਹਨਾਂ ਨੂੰ ਪਤਾ ਵੀ ਖੇਤੀ ਸੈਕਟਰ ਘਾਟੇ ਮੰਦਾ ਹੋ ਕੇ, ਕਿਉਂਕਿ ਬਹੁਤ ਵੱਡੀ ਆਬਾਦੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਪੂਰਾ ਪੇਂਡੂ ਭਾਰਤ ਦੀ, ਉਹਨਾਂ ਕੋਲ ਖਪਤ ਜਿਹੜੀ ਆ ਉਹ ਪੈਸੇ ਨਹੀਂ ਹੈਗੇ, ਇਸ ਕਰਕੇ ਉਹ ਚੀਜ਼ਾਂ ਖਰੀਦ ਨਹੀਂ ਪਾ ਰਹੇ। ਤੋ ਉਹ ਜਿਹੜੀ ਖਪਤ ਵਧਾਉਣ ਵਾਸਤੇ ਹੀ ਕਰਜ਼ੇ ਦਾ ਸਾਨੂੰ ਵਧਾਇਆ ਗਿਆ ਵੀ ਜਿਹੜੀਆਂ ਚੀਜ਼ਾਂ ਬਾਜ਼ਾਰ 'ਚ ਕਿਸਾਨ ਨੇ ਲੈਣੀਆਂ ਨੇ ਉਹ ਕਰਜ਼ਾ ਵੱਧ ਚੱਕ ਕੇ ਲੈ ਲਵੇ, ਜਦੋਂ ਵੱਧ ਕਰਜ਼ਾ ਲਊਗਾ ਤੇ ਵੱਧ ਕਰਜ਼ਾ ਹੀ ਹੋਊਗਾ, ਇਹ ਤਾਂ ਸਪਸ਼ਟ ਹੀ ਆ।
ਜੀ। ਤੇ ਦੂਸਰਾ, ਕੇਂਦਰ ਸਰਕਾਰ ਦੇ ਵੱਲੋਂ ਜੋ ਕੇਂਦਰੀ ਬਜਟ ਨੂੰ ਲੈ ਕੇ ਵੀ ਤੁਸੀਂ ਸਵਾਲ ਖੜੇ ਕੀਤੇ ਸੀਗੇ, ਕਿਸਾਨਾਂ ਦੇ ਲਈ ਕੀ ਰੱਖਿਆ?
ਹਾਂ, ਨਹੀਂ ਤਾਂ ਸਪਸ਼ਟ ਹੀ ਹੈਗਾ ਨਾ ਵੀ ਦੇਖੋ, ਜੇ ਪੇਂਡੂ ਭਾਰਤ ਦੀ ਗੱਲ ਕਰੀਏ, ਖੇਤੀ ਖੇਤਰ ਦੀ ਗੱਲ ਕਰੀਏ, ਤੇ ਇਹਦੇ ਤੇ 65 ਤੋਂ 70% ਦੇਸ਼ ਦੀ ਆਬਾਦੀ ਨਿਰਭਰ ਆ ਪਿੰਡਾਂ 'ਚ, ਔਰ ਉਹ ਡਿਪੈਂਡ ਕਰਦੀ ਆ।
ਹੂੰ ਹੂੰ
ਬਜਟ ਵਿੱਚ ਓਡਾ ਵੱਡਾ ਹਿੱਸਾ ਤਾਂ ਚਾਹੀਦਾ, ਔਰ ਬਜਟ ਵਿੱਚ ਘੱਟੋ ਘੱਟ 3% ਹਿੱਸਾ ਵੀ ਨਹੀਂ ਸਾਨੂੰ ਮਿਲਦਾ, ਜੋ ਤਕਰੀਬਨ 50 ਲੱਖ ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ।
ਜੀ।
ਤੁਸੀਂ ਖੇਤੀ ਸੈਕਟਰ ਦਾ ਕਰਜ਼ਾ ਕੱਢ ਕੇ ਦੇਖ ਲਓ ਕਿੰਨਾ ਦੂਜਾ ਬਜਟ ਵਿੱਚ ਹਿੱਸਾ ਕਿੰਨਾ ਹੈਗਾ, ਉਹ ਮਸਾਂ 3%।
ਹਾਂ, ਅੱਛਾ, ਕੇਂਦਰੀ ਬਜਟ ਦੇ ਵਿੱਚ ਕਿਸਾਨਾਂ ਦੇ ਬਾਰੇ ਨਾ ਸੋਚਣਾ ਔਰ ਕਿਸਾਨੀ ਕਰਜ਼ੇ ਨੂੰ ਲੈ ਕੇ ਨਾ ਕਰ ਦੇਣਾ ਬਿਲਕੁਲ, ਕੀ ਲੱਗਦਾ ਹੈ ਕਿ ਪੰਜਾਬ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਵਿਤਕਰਾ ਕਰਦੀ ਹੈ, ਅਣਡਿੱਠਾ ਕਰ ਰਹੀ ਹੈ ਪੰਜਾਬ ਨੂੰ ਕੇਂਦਰ ਸਰਕਾਰ?
ਇਹ 'ਚ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਵੀ ਪੰਜਾਬ ਨੂੰ ਹੀ ਨਹੀਂ ਇਕੱਲਾ ਵਿਤਕਰਾ ਕੀਤਾ ਜਾ ਰਿਹਾ, ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਵੀ ਵਿਤਕਰਾ ਹੈਗਾ।
ਹੂੰ ਜੀ ਜੀ।
ਔਰ ਕਿਉਂਕਿ ਪੰਜਾਬ ਅੰਦੋਲਨਾਂ ਦੀ ਅਗਵਾਈ ਕਰਦਾ ਹੈਗਾ ਪੰਜਾਬ ਪੂਰੇ ਦੇਸ਼ ਦੀ MSP ਦੀ ਗੱਲ ਕਰਦਾ ਹੈਗਾ, ਇਸ ਕਰਕੇ ਵੀ ਸਾਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ।
ਜੀ, ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਜੋ ਖੇਤੀਬਾੜੀ ਜੋ ਹੈ ਇਹ ਦੇਸ਼ ਦੀ ਅਰਥ ਵਿਵਸਥਾ ਦੇ ਨਾਲ ਜੁੜੀ ਹੋਈ ਹੈ ਔਰ ਖੇਤੀਬਾੜੀ ਨੂੰ ਬਚਾ ਕੇ ਰੱਖਣਾ ਔਰ ਮਜ਼ਬੂਤ ਕਰਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਦੇਸ਼ ਦੀ ਪੂਰੀ ਪੂਰੀ ਆਰਥਿਕਤਾ ਇਸ ਦੇ ਉੱਤੇ ਨਿਰਭਰ ਕਰਦੀ ਹੈ। ਬਹੁਤ ਬਹੁਤ ਸ਼ੁਕਰੀਆ ਪੰਧੇਰ ਜੀ ਸਾਡੇ ਨਾਲ ਜੁੜਨ ਦੇ ਲਈ।